ਪੰਜਾਬ ਸਰਕਾਰ ਅਤੇ ਆਮ ਆਦਮੀ ਪਾਰਟੀ ਵੱਲੋਂ ਨੰਗਲ ਡੈਮ ਤੇ ਲੋਹਗੜ੍ਹ ਗੇਟਾਂ ਤੇ ਪਾਣੀਆਂ ਦੇ ਹੱਕ ਲਈ ਦਿੱਤੇ ਜਾ ਰਹੇ ਧਰਨਿਆਂ ਵਿੱਚ ਅੱਜ ਪੰਜਾਬ ਦੇ ਕੈਬਨਿਟ ਮੰਤਰੀ ਲਾਲ ਚੰਦ ਕਟਾਰੂਚੱਕ ਆਪਣੇ ਸਾਥੀਆਂ ਸਮੇਤ ਸ਼ਾਮਿਲ ਹੋਏ। ਉਹਨਾਂ ਨੇ ਕਿਹਾ ਕਿ ਮੁੱਖ ਮੰਤਰੀ ਭਗਵੰਤ ਮਾਨ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਪਾਣੀ ਸੰਬੰਧੀ ਜ਼ੋਰਦਾਰ ਮੋਰਚਾ ਲਾਇਆ ਗਿਆ ਹੈ। ਮੰਤਰੀ ਨੇ ਦੱਸਿਆ ਕਿ ਪੰਜਾਬ ਪਹਿਲਾਂ ਹੀ ਆਪਣੇ ਹਿੱਸੇ ਤੋਂ ਵੱਧ ਪਾਣੀ ਹਰਿਆਣੇ ਨੂੰ ਦੇ ਚੁੱਕਾ ਹੈ, ਪਰ ਹੁਣ ਬੀਬੀਐਮਬੀ ਵਿਭਾਗ ਕੇਂਦਰ ਦੇ ਦਬਾਅ ਹੇਠ ਪੰਜਾਬ ਦੇ ਹਿੱਸੇ ਦਾ ਹੋਰ ਪਾਣੀ ਹਰਿਆਣਾ ਨੂੰ ਦੇਣਾ ਚਾਹੁੰਦਾ ਹੈ, ਜੋ ਕਿ ਕਿਸੇ ਵੀ ਸਥਿਤੀ ਵਿੱਚ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਉਹਨਾਂ ਨੇ ਅੱਗੇ ਹੋਰ ਕੀ ਕਿਹਾ, ਆਓ ਸੁਣੋ।
ਅ, ਬਿਲਕੁਲ ਅੱਜ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅ, ਨਿਰਦੇਸ਼ ਤੇ ਅ, ਹਲਕਾ ਭੋਆ ਤੋਂ ਇੱਕ ਵੱਡਾ ਕਾਫਲਾ ਸਾਡੇ ਆਮ ਆਦਮੀ ਪਾਰਟੀ ਦੇ ਵਰਕਰਾਂ ਦਾ ਪੁੱਜਿਆ। ਸੋ ਬੀਬੀਐਮਬੀ ਦਾ ਜਿਹੜਾ ਅ, ਮਸਲਾ ਪਿਛਲੇ ਕੁਝ ਦਿਨਾਂ ਤੋਂ ਕਾਫੀ ਅ, ਚਰਚਾ 'ਚ ਰਿਹਾ। ਸੋ ਇੱਕ ਵਾਰ ਫੇਰ ਅ, ਪੰਜਾਬ ਦੀ ਹਿੱਕ ਤੇ ਕਹਿ ਲਓ, ਪੰਜਾਬ ਦੇ ਸੀਨੇ ਤੇ ਕਹਿ ਲਓ, ਅ, ਜਿਹੜਾ ਉਹ ਵਾਰ ਕਰਨ ਦੀ ਕੋਸ਼ਿਸ਼ ਕੀਤੀ ਹੈ ਕੇਂਦਰ ਸਰਕਾਰ ਨੇ। ਸੋ ਪੰਜਾਬ ਦਾ ਜਿਹੜਾ ਪਾਣੀ ਹੈ, ਪੰਜਾਬ ਜਿਹੜਾ ਪਾਣੀਆਂ ਦੇ ਨਾਂ ਤੇ ਵਸਿਆ, ਅੱਜ ਪੰਜਾਬ ਦੇ ਲੋਕਾਂ ਨੂੰ ਪੰਜਾਬ ਦੇ ਹਿੱਸੇ ਦਾ ਪਾਣੀ ਖੋਹ ਕੇ ਉਹਨਾਂ ਤੋਂ ਅ, ਹਰਿਆਣਾ ਨੂੰ ਜਿਹੜੀ ਸਰਕਾਰ ਦੇਣਾ ਚਾਹੁੰਦੀ ਹੈ ਕੇਂਦਰ ਦੀ, ਉਹਦੇ ਖਿਲਾਫ ਮਾਨਯੋਗ ਮੁੱਖ ਮੰਤਰੀ ਨੇ ਜੇ ਮੁੱਖ ਮੰਤਰੀ ਜੀ ਨੇ ਜਿਹੜਾ ਇਤਿਹਾਸਕ ਫੈਸਲਾ ਲਿਆ, ਇਹ ਵੀ ਮੈਂ ਸਮਝਦਾ ਕਿ ਪੰਜਾਬ ਦੇ ਇਤਿਹਾਸ ਦੇ ਅੰਦਰ ਇੱਕ ਮੀਲ ਪੱਥਰ ਸਾਬਤ ਹੋਊਗਾ। ਸੋ ਪੰਜਾਬ ਦੇ ਪਾਣੀਆਂ ਦਾ ਸਵਾਲ ਹੋਵੇ, ਪੰਜਾਬ ਦੀ ਅ, ਜਿਹੜੀ ਉਹ ਅ, ਮੈਂ ਸਮਝਦਾ ਵੀ ਅ, ਮਤਲਬ ਟੋਟਲ ਅ, ਪੰਜਾਬ ਦੇ ਹੱਕਾਂ ਦਾ ਸਵਾਲ ਹੋਵੇ, ਲਗਾਤਾਰ ਆਮ ਆਦਮੀ ਪਾਰਟੀ ਪਿਛਲੇ ਤਿੰਨ ਸਾਲਾਂ ਤੋਂ ਤੇ ਪਹਿਰਾ ਦੇ ਰਹੀ ਹੈ। ਸੋ ਅਸੀਂ ਅੱਜ ਇੱਥੇ ਕਾਫਲੇ ਨਾਲ ਆਏ ਆ ਔਰ ਲਗਾਤਾਰ ਜਦੋਂ ਤੱਕ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਆਦੇਸ਼ ਇੱਥੇ ਅ, ਧਰਨੇ ਤੇ ਰਹੂਗਾ, ਅਸੀਂ ਧਰਨੇ ਤੇ ਬੈਠਾਂਗੇ। ਸੋ ਅ, ਪੰਜਾਬ ਨੇ ਹਰਿਆਣੇ ਨੂੰ ਬਣਦਾ ਹਿੱਸਾ ਪਾਣੀ ਦਾ ਜਿਹੜਾ ਦੇ ਦਿੱਤਾ, ਹੁਣ ਵਾਧੂ ਪਾਣੀ ਖੋਹ ਕੇ ਪੰਜਾਬ ਨੂੰ ਬੰਜਰ ਕਰਨ ਦੀਆਂ ਜਿਹੜੀਆਂ ਸਾਜ਼ਿਸ਼ਾਂ ਨੇ, ਮਾਰੂਥਲ ਬਣਾਉਣ ਦੇ ਜਿਹੜੇ ਹੱਲੇ ਆ ਪੰਜਾਬ ਦੇ ਖਿਲਾਫ, ਉਹ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਕੀਤੇ ਜਾਣਗੇ। ਸੋ ਅ, ਆਮ ਆਦਮੀ ਪਾਰਟੀ ਬਹੁਤ ਕਲੀਅਰ ਹੈ। ਸੋ ਅੱਜ ਇੱਥੇ ਆਏ ਆ ਔਰ ਅਸੀਂ ਇਹ ਕਹਿਣਾ ਵੀ ਚਾਹੁੰਦੇ ਹਾਂ ਵੀ ਕੇਂਦਰ ਦੀ ਸਰਕਾਰ ਨੂੰ, ਤੁਸੀਂ ਸਾਡਾ ਆਰਡੀਐਫ ਡੱਕਿਆ, ਤੁਸੀਂ ਸਾਡਾ ਅ, ਜਿਹੜਾ ਕਈ ਤਰ੍ਹਾਂ ਦੇ ਫੰਡ ਜਿਹੜੇ ਆ ਪੰਜਾਬ ਦੇ ਉਹ ਡੱਕੇ ਆ, ਪੰਜਾਬ ਨੂੰ ਨਿਹੱਥੇ ਕਰਨਾ ਚਾਹੁੰਦੇ ਹੋ, ਪੰਜਾਬ ਨੂੰ ਤੁਸੀਂ ਅ, ਬਿਲਕੁਲ ਅ, ਮਤਲਬ ਜਿਹੜਾ ਉਹ ਆਈਸੋਲੇਟ ਕਰਨਾ ਚਾਹੁੰਦੇ ਹੋ। ਸੋ ਪੰਜਾਬੀ ਨੇ ਇਹ ਆਪਣੇ ਹੱਕਾਂ ਨੂੰ ਲੈਣਾ ਵੀ ਜਾਣਦੇ ਆ, ਲੜਨਾ ਵੀ ਜਾਣਦੇ ਆ। ਸੋ ਲਗਾਤਾਰ ਇੱਥੇ ਧਰਨੇ ਤੇ ਬੈਠੇ ਆ। ਸੋ ਕਿਸੇ ਵੀ ਕੀਮਤ ਤੇ ਪੰਜਾਬ ਦਾ ਇੱਕ ਬੂੰਦ ਵੀ ਪਾਣੀ ਜਿਹੜਾ ਉਹ ਕਿਸੇ ਵੀ ਸਟੇਟ ਨੂੰ ਨਹੀਂ ਦਿੱਤਾ ਜਾਊਗਾ। ਪੰਜਾਬ ਦੇ ਪਾਣੀ ਦੀ ਰਾਖੀ ਕਰਾਂਗੇ।